ਹਾਂਜੀ ਵਾਹਿਗੁਰੂ ਜੀ, ਆ ਦਿਖਾਇਓ ਜੀ, ਵੇਖੋ ਹੜ੍ਹ। ਵਾਹਿਗੁਰੂ ਵਾਹਿਗੁਰੂ। ਸਰਬੱਤ ਦਾ ਭਲਾ ਮੰਗਣਾ ਜੀ, ਅਰਦਾਸ ਕਰਨੀ ਹੈ ਗੁਰੂ ਮਹਾਰਾਜ ਅੱਗੇ। ਗੁਰਬਾਣੀ ਪੜ੍ਹ ਕੇ, ਸਿਮਰਨ ਕਰਕੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ, ਵਾਹਿਗੁਰੂ ਸਰਬੱਤ ਦਾ ਭਲਾ ਕਰੋ ਜੀ। ਵੇਖਿਆ ਨਹੀਂ ਜਾਂਦਾ ਵਿਚਾਰੇ ਲੋਕ।
ਤੁਸੀਂ
ਬਹੁਤ ਜ਼ਿਆਦਾ।
ਉਹ ਗਾੜੀ ਦਿਖਾਓ ਵੀ ਬਹੁਤ ਜ਼ਿਆਦਾ ਪਾਣੀ ਹੈ ਕਿਤੇ, ਬਹੁਤ ਜ਼ਿਆਦਾ।
ਆਹ ਸਾਰਾ ਆਹ ਦਰਿਆ ਦਾ ਪੁਲ ਆ ਕੱਲਾ, ਬਾਕੀ ਸੱਜੇ ਖੱਬੇ ਉਹ ਸਾਰੇ ਪਿੰਡ ਪੁੰਡ ਹੀ ਆ।
ਉਹ ਚੈੱਕ ਕਰੋ ਕੋਈ, ਜੋ ਆਪਾਂ ਵੀਡੀਓ ਦੇ ਵਿੱਚ ਵੇਖਦੇ ਹਾਂ, ਉਸ ਤੋਂ ਵੱਧ ਕੇ।
ਅਰਦਾਸ ਜ਼ਰੂਰ ਕਰੋ ਜੀ ਸਾਰੇ, ਕਿਉਂਕਿ ਸਾਰੇ ਹੀ ਅਰਦਾਸ ਹੋ ਗਈ ਨਾ, ਸਾਰੇ ਦੀ ਅਰਦਾਸ ਹੋ ਗਈ, ਉਹ ਜ਼ਰੂਰ ਸੁਣਨੀ। ਉਹ ਬੱਚੇ ਆ, ਆਪਾਂ ਦੇ ਬੱਚੇ ਆ, ਗਲਤੀਆਂ ਹੋ ਜਾਂਦੀਆਂ, ਕਰਮਾਂ ਦਾ ਫਲ ਮਿਲਦਾ ਹੈ। ਤੇ ਜ਼ਰੂਰ ਅਰਦਾਸ ਕਰਨੀ, ਅਸੀਂ ਸਾਰੇ ਬੱਚੇ ਆ ਮਾਲਕ ਦੇ। ਕਿੱਥੇ ਇੱਥੇ ਬੜੇ ਜੀਵ ਜੰਤੂ ਆ। ਗੁਰੂ ਸਾਹਿਬ ਕਿਰਪਾ ਕਰਨ ਜੀ ਸਾਰਿਆਂ ਤੇ। ਆਹ ਵਿਖਾਓ ਪਾਣੀ ਕਿੰਨੀ ਦੂਰ ਤੱਕ ਆ, ਸਾਰਾ ਦਰਿਆ ਹੀ ਆ।
ਆਹ ਦਰਿਆ, ਇੰਨਾ ਕੁ ਦਰਿਆ, ਬਾਕੀ ਤੇ ਵੇਖੋ ਬੰਨ ਹੀ ਨਹੀਂ।
ਆਹ ਦਰਿਆ ਇਕੱਲਾ ਪੁਲ ਦੇ ਉੱਤੇ ਉੱਤੇ ਹੀ ਆ, ਬਾਕੀ ਸਾਰਾ ਆਹ ਪਾਣੀ ਆ, ਟੁੱਟਾ ਆ। ਆ ਵੇਖੋ ਵਾਹਿਗੁਰੂ ਜੀ, ਆ ਮਾਲ ਡੰਗਰ ਲੋਕਾਂ ਦੇ। ਹੁਣ ਕੀ ਕਰਨ, ਖੋਲ੍ਹਣੇ ਪੈਣੇ ਆ ਜੀ, ਖੋਲ੍ਹਣੇ ਪੈਣੇ ਆ। ਬਹੁਤ ਹੀ ਬੁਰਾ ਹਾਲ ਆ।
ਅੱਛਾ, 20 ਦਿਨ ਹੋ ਗਏ।
ਬਾਕੀ ਗੁਰੂ ਸਾਹਿਬ ਦੇ ਹੁਕਮ 'ਚ ਸਾਰਾ ਕੁਛ ਹੈ ਨਾ, ਮੰਨਣਾ ਪਾਣੀ ਪਾਣੀ।
20 ਦਿਨ ਹੋ ਗਏ ਪਾਣੀ ਪੂਰਾ। ਭਾਈ ਸਾਹਿਬ ਹੁਣੀ ਕਹਿੰਦੇ ਆ ਵੀ 20 ਦਿਨ ਹੋ ਗਏ ਆ।
ਆ ਜਾਓ, ਆ ਜਾਓ, ਆ ਜਾਓ।
ਤੇ ਪਾਣੀ ਪਾਣੀ ਹੋਇਆ ਇੱਧਰ।
ਚੱਲਣ ਦੇ।
भाई जाओ, जाओ, एक जन बिठा लो भाई, एक जन बिठा लो, विपिन जाओ, दो जने जाओ, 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 जाओ।
ਤੁਸੀਂ ਬ੍ਰੈਡ ਲੈ ਕੇ ਆਏ? ਬ੍ਰੈਡ ਜੈਮ ਹੈ। ਇਹ ਆਪਣੇ ਵੀਰ ਜੀ, SDRF Punjab police ਦੀ ਟੀਮ ਹੈ, ਬਹੁਤ ਬੜੀ ਕਿਰਪਾ ਨਾਲ, ਚਲੋ ਮਹਾਰਾਜ ਦੀ ਕਿਰਪਾ, ਬਹੁਤ ਵਧੀਆ ਸੇਵਾ ਕਰਦੇ ਪਏ ਕਾਫੀ ਦਿਨਾਂ ਤੋਂ ਇੱਥੇ। ਭਾਈ ਕਿੰਨੇ ਦਿਨ ਹੋ ਗਏ ਆ?
ਚਾਰ ਸਾਹਿਬ ਇੱਥੇ ਬੈਠੇ।
ਭਾਜੀ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਭਰਾ ਹੀ ਆਪਣੇ ਭਰਾ ਸਾਰੇ।
ਬਹੁਤ ਵੱਡੀ
ਭਰਾਵਾਂ ਵਾਂਗੂ ਕੰਮ ਕਰਦੇ, ਬਹੁਤ ਵੱਡੀ ਸੇਵਾ। ਸਾਰੇ ਪੰਜਾਬ ਪੁਲਿਸ ਦੇ ਮੁਲਾਜ਼ਮ ਹੈ ਜੀ ਤੇ SDRF team ਹੈ ਆਪਣੀ ਪੰਜਾਬ ਦੀ, ਜਿੱਥੇ ਕੋਈ ਮਤਲਬ ਡਿਜ਼ਾਸਟਰ ਹੁੰਦਾ ਉੱਥੇ ਪਹੁੰਚ ਜਾਂਦੇ ਆ ਆਪਣੇ ਵੀਰ ਭਰਾ ਸਾਰੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ, ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ ਕਿਰਪਾ। ਚਲੋ ਠੀਕ ਹੈ ਵੀਰ ਜੀ।
ਬਾਬਾ ਜੀ ਬੈਠੇ ਹੋਏ। ਡੌਨ ਨੇ ਕਿਹਾ, ਡੌਨ ਨੇ ਕਿਹਾ, ਨਿਕਲ ਲਾ।
ਹੋਰ ਭਾਜੀ ਠੀਕ ਠਾਕ?
ਅਜੇ ਤੁਰੇ ਸੀ ਉੱਥੋਂ।
ਕਿੰਨੇ ਜਣੇ?
ਉਹ ਬਾਬਾ ਜੀ ਤਾਂ ਇਕੱਲੇ ਆਏ ਹੋਏ।
ਉਹ ਬਹਿ ਗਏ ਉੱਥੇ।
ਵਿਪਨ ਭਾਜੀ ਕਿੱਥੇ? ਵਿਪਨ ਭਾਜੀ, ਆ ਭਾਈ ਨੇ ਉਹ ਚੈਨਲ ਦਾ ਸ਼ੂਟਿੰਗ ਕਰਨੀ ਆ। ਕਿੰਨੇ ਜਣੇ ਦੀ ਲੈ ਜਾਣ ਸਰ? ਨਹੀਂ, ਇਹ ਚੈਨਲ ਵਾਲੇ ਆ।
ਚੈਨਲ ਵਾਲੇ ਫਿਰ ਬਾਅਦ ਚ ਗੇੜਾ ਲਵਾ ਲੈਂਦੇ।
ਬਾਅਦ ਚ ਲਵਾਉਂਦੇ।
ਆ ਗਾਂਹ ਕਰਿਓ ਪੰਮੇ, ਪੰਮੇ ਗਾਂਹ।
ਲਵਾਵਾਂਗੇ ਜ਼ਰੂਰ ਇੱਕ ਦਿਨ।
ਮੈਂ ਸਮਾਨ ਦੇ ਕੇ ਆਉਣਾ ਉੱਥੇ।
ਕੋਈ ਨਹੀਂ, ਕੋਈ ਨਹੀਂ।
ਆ ਚੁੱਕੇ ਹੋ ਅੱਗੇ।
ਪਾਣੀ ਲੈ ਜਾਓ, ਪਾਣੀ ਚਾਹੀਦਾ ਜੇ? ਆ ਪਾਣੀ ਹਾਂ ਰਹਿਣ ਦੋ, ਲੈ ਜਾਓ ਬੋਤਲਾਂ ਵਾਲਾ।
ਸਕੂਲੇ ਨਹੀਂ ਜਾਣਾ? ਜਾਣਾ ਨਹੀਂ? ਸਕੂਲੇ ਕਿਉਂ ਨਹੀਂ ਜਾਣਾ?
ਨਹੀਂ, ਕੋਈ ਗੱਲ ਨਹੀਂ, ਤੁਸੀਂ ਰਹਿਣਾ ਵਿੱਚ ਰਹੋ, ਕੋਈ ਚੱਕਰ ਨਹੀਂ।
ਸਕੂਲ ਛੁੱਟੀਆਂ ਹੋਈਆਂ ਪੁੱਤ ਹੁਣ।
ਇੱਧਰ ਆ, ਸਕੂਲੇ ਕਿਉਂ ਨਹੀਂ ਜਾਣਾ? ਪਾਣੀ ਆਇਆ? ਚੱਲ ਕੋਈ ਗੱਲ ਨਹੀਂ।
ਠੀਕ ਹੈ ਮਾਤਾ ਜੀ। ਮਾਤਾ ਜੀ ਠੀਕ ਠਾਕ?
ਠੀਕ ਆ ਵੀਰ, ਠੀਕ ਕਾਹਦੇ ਆ?
ਚੜ੍ਹਦੀ ਕਲਾ ਚ ਰਹਿਣਾ ਬਸ।
ਮਹਾਰਾਜ ਨੇ ਭਾਣਾ ਮੰਨਣ ਡਏ ਉਹਦਾ। ਆਨੇ ਵੀ ਆ ਘਰ ਹੀ ਬਚਿਆ ਰਵੇ। ਹੁਣ ਤੁਹਾਡੇ ਸਾਹਮਣੇ ਦੋਵੇਂ ਬੰਨੇ ਵੇਖੋ ਕਿਸ ਤਰ੍ਹਾਂ ਲੱਗਾ ਪਾਣੀ, ਨਿੱਕੇ ਨਿੱਕੇ ਬੱਚੇ ਨੇ, ਅੰਦਰ ਦਾ ਬਚਾਅ ਵਾ। ਅਸੀਂ ਆਨੇ ਇੰਨਾ ਹੀ ਥਾਂ ਬਚਿਆ ਰਵੇ।
ਹਾਂਜੀ।